ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਾ ਪੰਜਾਬ ਵਿਕਟਰੀ ਚੈਨਲ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਕਰੰਟ ਅਫੇਅਰ। ਅੱਜ ਦਾ ਪਹਿਲਾ ਕੁਐਸਚਨ ਹੈ, I C C the women O D I World Cup ਦੋ ਹਜ਼ਾਰ ਪੱਚੀ ਕਿਸ ਨੇ ਜਿੱਤਿਆ? ਇਹਦਾ ਸਹੀ ਆਨਸਰ ਹੈਗਾ ਵਾ ਆਪਸ਼ਨ ਏ, ਭਾਰਤ ਨੇ ਦੱਖਣੀ ਅਫਰੀਕਾ ਨੂੰ ਹਰਾ ਕੇ ਇਹ ਵਰਲਡ ਕੱਪ ਜਿੱਤਿਆ ਗਾ। ਤੇ ਇਸ ਵਿੱਚ ਪਲੇਅਰ ਆਫ the match ਬਣੀ ਆ ਸ਼ਫਾਲੀ ਵਰਮਾ ਤੇ ਪਲੇਅਰ ਆਫ the series ਬਣੀ ਆ ਦੀਪਤੀ ਸ਼ਰਮਾ। ਮੋਸਟ ਰਨ ਮਾਰੇ ਆ ਲੌਰਾ ਵੋਲ ਵੋਲਵਰਟ ਨੇ ਤੇ ਮੋਸਟ ਵਿਕਟਾਂ ਲਿੱਤੀਆਂ ਦੀਪਤੀ ਸ਼ਰਮਾ ਨੇ। ਇੰਡੀਅਨ ਟੀਮ ਦੀ ਕੈਪਟਨ ਸੀਗੀ ਹਰਮਨਪ੍ਰੀਤ ਕੌਰ ਤੇ ਭਾਰਤ ਤੇ ਸ਼੍ਰੀਲੰਕਾ ਨੇ ਮਿਲ ਕੇ ਇਹ ਟੂਰਨਾਮੈਂਟ ਕਰਵਾਇਆ ਸੀਗਾ। ਤੇ ਇਹ ਟੂਰਨਾਮੈਂਟ ਤੀਹ ਸਤੰਬਰ ਤੋਂ ਸ਼ੁਰੂ ਹੋ ਕੇ ਦੋ ਨਵੰਬਰ ਨੂੰ ਖਤਮ ਹੋਇਆ। ਇਸ ਵਿੱਚ ਇਕੱਤੀ ਇਕੱਤੀ ਮੈਚ ਹੋਏ ਸੀਗੇ ਤੇ ਅੱਠ ਟੀਮਾਂ ਨੇ ਭਾਗ ਲਿਆ ਸੀਗਾ। ਤੇ ਜਿਹੜਾ ਇਹਦਾ ਫਾਈਨਲ ਆ, ਉਹ doctor D Y Patil sports academy, ਨਵੀਂ ਨਵੀਂ ਮੁੰਬਈ ਵਿੱਚ ਹੋਇਆ ਸੀ। ਨੈਕਸਟ ਕੁਐਸਚਨ, ਦਿੱਲੀ ਸਰਕਾਰ ਵੱਲੋਂ ਤਿੰਨ ਨਵੰਬਰ ਨੂੰ ਕਿਹੜਾ ਨਵਾਂ ਸਮਾਰਟ ਕਾਰਡ ਸ਼ੁਰੂ ਕੀਤਾ ਗਿਆ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਪਿੰਕ ਸਹੇਲੀ ਸਮਾਰਟ ਕਾਰਡ। ਇਹ ਸਹੂਲਤ ਟਰਾਂਸਜੈਂਡਰ ਅਤੇ ਔਰਤਾਂ ਨੂੰ ਦਿੱਤਾ ਗਿਆ ਹੈਗਾ ਤੇ ਉਹਨਾਂ ਨੂੰ ਬੱਸਾਂ ਵਿੱਚ ਫ੍ਰੀ ਸਫ਼ਰ ਕਰਵਾਇਆ ਜਾਊਗਾ, ਜਿਵੇਂ ਪੰਜਾਬ ਵਿੱਚ ਆਧਾਰ ਕਾਰਡ ਵਾਲਾ ਸਿਸਟਮ ਆ ਉਹੀ। ਤੇ ਦਿੱਲੀ ਦੇ ਜਿਹੜੇ ਸੀ ਐਮ ਨੇ ਉਹ ਰੇਖਾ ਗੁਪਤਾ ਨੇ ਤੇ ਜਿਹੜੇ ਦਿੱਲੀ ਦੇ ਗਵਰਨਰ ਨੇ ਉਹ ਵਿਨੈ ਕੁਮਾਰ ਸਕਸੇਨਾ ਨੇ। ਨੈਕਸਟ ਕੁਐਸਚਨ, ਉੱਤਰਾਖੰਡ ਨੇ ਆਪਣੇ ਰਾਜ ਦਾ ਪੱਚੀ ਸਾਲਾ ਜਸ਼ਨ ਮਨਾਉਣ ਲਈ ਕਿਹੜੇ ਦਿਨ ਵਿਸ਼ੇਸ਼ ਵਿਧਾਨ ਸਭਾ ਸੈਸ਼ਨ ਸ਼ੁਰੂ ਕੀਤਾ?
ਇਹਦਾ ਸਹੀ ਆਨਸਰ ਆਪਸ਼ਨ ਸੀ, ਤਿੰਨ ਨਵੰਬਰ ਨੂੰ। ਉੱਤਰਾਖੰਡ ਦੇ ਸੀਐਮ ਦਾ ਨਾਮ ਹੈਗਾ ਪੁਸ਼ਕਰ ਸਿੰਘ ਧਾਮੀ। ਉੱਥੋਂ ਦੇ ਗਵਰਨਰ ਨੇ ਗੁਰਮੀਤ ਸਿੰਘ। ਨੈਕਸਟ ਕੁਐਸਚਨ, ਔਰਤਾਂ ਦੀ ਵਰਲਡ ਕੱਪ ਜਿੱਤਣ ਤੇ ਭਾਰਤ ਦੀ ਕਿਹੜੀ ਖਿਡਾਰਨ ਦੀ ਸਭ ਤੋਂ ਜ਼ਿਆਦਾ ਚਰਚਾ ਰਹੀ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਸਮ੍ਰਿਤੀ ਮੰਧਾਨਾ। ਨੈਕਸਟ ਕੁਐਸਚਨ, ਕਿਸ ਰਾਜ ਵਿੱਚ ਕਾਸਤਕਾਰ ਸੱਭਿਆਚਾਰਕ ਮਹਾਉਤਸਵ ਦੀ ਆਨਲਾਈਨ ਰਜਿਸਟ੍ਰੇਸ਼ਨ ਤਿੰਨ ਨਵੰਬਰ ਤੋਂ ਸ਼ੁਰੂ ਹੋਈ? ਇਹਦਾ ਸਹੀ ਆਨਸਰ ਆਪਸ਼ਨ ਬੀ, ਮਹਾਰਾਸ਼ਟਰ। ਤੇ ਇਹਦਾ ਪਹਿਲਾ ਡਿਜੀਟਲ ਪਾਸ ਮਿਲਿਆ ਨਿਤਿਨ ਗਡਕਰੀ ਨੂੰ, ਜੋ ਕਿ ਕੇਂਦਰ ਵਿੱਚ ਸੜਕ ਆਵਾਜਾਈ ਅਤੇ ਰਾਜਮਾਰਗ ਦੇ ਮੰਤਰੀ ਨੇ। ਨੈਕਸਟ ਕੁਐਸਚਨ, ਬੰਗਲਾਦੇਸ਼ ਵਿੱਚ ਕਿਹੜੀ ਘਟਨਾ ਕਾਰਨ ਤਿੰਨ ਸੌ ਲੋਕਾਂ ਦੀ ਮੌਤ ਦੀ ਖਬਰ ਆਈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਰਾਜਨੀਤਿਕ ਹਿੰਸਾ। ਦੇ ਹੋਰ ਫੈਕਟ ਦੇਖ ਲਓ। ਬੰਗਲਾਦੇਸ਼ ਦੀ ਕੈਪੀਟਲ ਦਾ ਨਾਮ ਹੈਗਾ ਢਾਕਾ ਤੇ ਉੱਥੇ ਦੀ ਕਰੰਸੀ ਦਾ ਨਾਮ ਹੈਗਾ ਟਕਾ। ਉੱਥੇ ਦੇ ਪ੍ਰੈਜ਼ੀਡੈਂਟ ਦਾ ਨਾਮ ਹੈਗਾ ਮੁਹੰਮਦ ਸਾਰਾਬੁੱਦੀ ਸ਼ਹਾਬੁੱਦੀਨ। ਤੇ ਉੱਥੇ ਦੇ ਜਿਹੜੇ ਪੀਐਮ ਨੇ, ਉਹਨਾਂ ਨੂੰ ਚੀਫ ਐਡਵਾਈਜ਼ਰ ਵੀ ਕਹਿ ਦਿੰਦੇ ਆ, ਉਹਦਾ ਨਾਂ ਹੈਗਾ ਗਾ ਮੁਹੰਮਦ ਯੂਨਸ। ਤੇ ਇੰਡੀਆ ਜਿਹੜਾ ਸਾਰਿਆਂ ਨਾਲੋਂ ਵੱਡਾ ਬਾਰਡਰ ਸ਼ੇਅਰ ਕਰਦਾ, ਉਹ ਬੰਗਲਾਦੇਸ਼ ਨਾਲ ਹੀ ਕਰਦਾ ਗਾ। ਤੇ ਉਸ ਬਾਰਡਰ ਦਾ ਬਾਰਡਰ ਲਾਈਨ ਦਾ ਨਾਮ ਹੈਗਾ ਗਾ ਰੈੱਡ ਕਲਿਫ। ਇਹ ਵੀ ਫੈਕਟ ਨੇ, ਯਾਦ ਕਰ ਲਿਓ। ਨੈਕਸਟ ਕੁਐਸਚਨ, ਈਰਾਨ ਨੇ ਕਿਸ ਪ੍ਰੋਗਰਾਮ ਨੂੰ ਮਜ਼ਬੂਤੀ ਨਾਲ ਦੁਬਾਰਾ ਬਣਾਉਣ ਦੀ ਘੋਸ਼ਣਾ ਕੀਤੀ ਹੈ? ਇਹਦਾ ਸਹੀ ਆਨਸਰ ਆਪਸ਼ਨ ਬੀ, ਪਰਮਾਣੂ ਸਹੂਲਤਾਂ। ਈਰਾਨ ਦੀ ਕੈਪੀਟਲ ਦਾ ਨਾਮ ਹੈਗਾ ਤਹਿਰਾਨ ਤੇ ਉੱਥੋਂ ਦੀ ਕਰੰਸੀ ਹੈਗੀ ਆ ਰਿਆਲ। ਉੱਥੇ ਦੇ ਪ੍ਰੈਜ਼ੀਡੈਂਟ ਦਾ ਨਾਮ ਹੈਗਾ ਮਸੂਦ ਪਜ਼ਸ਼ਕਿਆਨ, ਇਹ ਵੀ ਯਾਦ ਕਰ ਲਿਓ। Next question, Aabhar online store ਕਿਸ ਪੋਰਟਲ ਤੇ ਲਾਂਚ ਕੀਤਾ ਗਿਆ? ਇਹਦਾ ਸਹੀ ਆਨਸਰ ਆ option C, Government e Market Place Portal। ਇਹ ਇੰਡੀਅਨ ਰੇਲਵੇ ਦੀ ਸਹਾਇਤਾ ਨਾਲ ਸ਼ੁਰੂ ਹੋਇਆ ਗਾ। ਇਹਦੇ ਵਿੱਚ ਜਿਹੜੇ ਲੋਕਲ ਆਰਟਿਸਟ ਹੁੰਦੇ ਆ, ਉਹਨਾਂ ਨੂੰ ਪ੍ਰਮੋਟ ਕਰਨ ਲਈ ਆਭਾਰ ਆਨਲਾਈਨ ਸਟੋਰ ਸ਼ੁਰੂ ਕੀਤਾ ਗਾ। Next question, Ministry of Coal ਦਾ ਪ੍ਰਸਤਾਵਿਤ ਅੰਡਰਗਰਾਊਂਡ ਕੋਲ ਗੈਸੀਫਿਕੇਸ਼ਨ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ, ਇਹ ਕਿਸ ਸੰਦਰਭ ਵਿੱਚ ਹੈ? ਇਹਦਾ ਸਹੀ ਆਨਸਰ ਆਪਸ਼ਨ ਸੀ, ਖਣਨ ਅਤੇ ਖੁਦਾਈ ਤਕਨੀਕ 'ਚ। Next question, Setting up an early warning system for the Himalayas ਕਿਸ ਸੰਦਰਭ ਵਿੱਚ ਚਰਚਾ ਕੀਤਾ ਜਾ ਰਿਹਾ ਹੈ? ਇਹਦਾ ਸਹੀ ਆਨਸਰ ਹੈਗਾ ਆਪਸ਼ਨ ਬੀ, ਜਲਵਾਯੂ ਪਰਿਵਰਤਨ ਅਤੇ ਆਫਤਾਂ ਪ੍ਰਬੰਧਨ। ਨੈਕਸਟ ਕੁਐਸਚਨ, ਅੱਠਵਾਂ ਅੰਤਰਰਾਸ਼ਟਰੀ ਸੋਲਰ ਅਲਾਇੰਸ ਅਸੈਂਬਲੀ ਕਿਸ ਸ਼ਹਿਰ ਵਿੱਚ ਹੋਈ?
ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਨਵੀਂ ਦਿੱਲੀ ਵਿੱਚ। ਅੰਤਰਰਾਸ਼ਟਰੀ ਸੋਲਰ ਅਲਾਇੰਸ ਦੀ ਸਥਾਪਨਾ ਹੋਈ ਆ ਦੋ ਹਜ਼ਾਰ ਪੰਦਰਾਂ ਵਿੱਚ। ਇਹਦਾ ਹੈੱਡਕੁਆਟਰ ਹੈਗਾ ਗੁਰੂਗ੍ਰਾਮ, ਇੰਡੀਆ ਵਿੱਚ ਤੇ ਇਹਦੇ ਡਾਇਰੈਕਟਰ ਜਨਰਲ ਨੇ ਆਸ਼ੀਸ਼ ਖੰਨਾ। ਇਹ ਵੀ ਯਾਦ ਕਰ ਲਿਓ। ਨੈਕਸਟ ਕੁਐਸਚਨ, ਟਾਈਕੋਨ ਦਿੱਲੀ ਐਨਸੀਆਰ ਦੋ ਹਜ਼ਾਰ ਪੱਚੀ ਕਾਨਫਰੰਸ ਨੂੰ ਕਿਸ ਨੇ ਸੰਬੋਧਨ ਕੀਤਾ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਪਿਊਸ਼ ਗੋਇਲ ਨੇ, ਪਿਊਸ਼ ਗੋਇਲ। ਤੇ ਜਿਹੜੇ ਅਸ਼ਵਨੀ ਵੈਸ਼ਨਵ ਨੇ, ਇਹ ਰੇਲ ਮੰਤਰੀ ਨੇ ਤੇ ਜਿਹੜੇ ਨਿਰਮਲਾ ਸੀਤਾਰਮਨ ਨੇ, ਇਹ ਫਾਈਨੈਂਸ ਅਤੇ ਕੋਆਪਰੇਟ ਅਫੇਅਰ ਦੇ ਮਿਨਿਸਟਰ ਨੇ। ਪਿਊਸ਼ ਗੋਇਲ ਕਮਰਸ ਤੇ ਇੰਡਸਟਰੀ ਮਿਨਿਸਟਰ ਨੇ। ਰਾਜਨਾਥ ਨੇਗੇ ਡਿਫੈਂਸ ਮਿਨਿਸਟਰ। ਨੈਕਸਟ ਕੁਐਸਚਨ, ਪੁਰਾਤੱਤਵ ਵਿਗਿਆਨ ਵਿੱਚ ਯੋਗਦਾਨ ਲਈ ਦੋ ਹਜ਼ਾਰ ਪੱਚੀ ਵਿੱਚ ਰਾਜਯੋਤਸਵ ਪੁਰਸਕਾਰ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਇਹਦਾ ਸਹੀ answer option B, Professor Ravinder Kushetar. Next question, ਸ਼ਤਰੰਜ ਵਿੱਚ ਪੰਜਾਬ ਦਾ ਦੂਜਾ ਅੰਤਰਰਾਸ਼ਟਰੀ ਮਾਸਟਰ ਕੌਣ ਬਣਿਆ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਨਮਿਤਵੀਰ ਸਿੰਘ ਵਾਲੀਆ। ਇਹ ਦੂਜੇ ਬਣੇ ਨੇ, ਪਹਿਲੇ ਸੀਗੇ ਦੁਸ਼ਯੰਤ ਸ਼ਰਮਾ, ਇਹ ਦੋ ਹਜ਼ਾਰ ਬਾਈ ਵਿੱਚ ਬਣੇ ਸੀਗੇ। Next question, Asian Development Bank ਨੇ ਕਿਸ ਰਾਜ ਦੇ ਬਿਜਲੀ ਵੰਡ ਵਧਾਉਣ ਪ੍ਰੋਗਰਾਮ ਲਈ ਚਾਰ ਸੌ ਸੱਠ ਮਿਲੀਅਨ ਅਮਰੀਕੀ ਡਾਲਰ ਦਾ ਕਰਜ਼ਾ ਮਨਜ਼ੂਰ ਕੀਤਾ ਹੈ?
ਇਹਦਾ ਸਹੀ ਆਨਸਰ ਆ ਆਪਸ਼ਨ ਏ, ਮਹਾਰਾਸ਼ਟਰ ਦਾ। ਨੈਕਸਟ ਕੁਐਸਚਨ, ਰੂਸ ਨੇ ਹਾਲ ਹੀ ਵਿੱਚ ਕਿਹੜੀ ਨਵੀਂ ਪਰਮਾਣੂ ਪਾਣੀ ਜਹਾਜ਼, ਜਿਹਨੂੰ ਸਬਮਰੀਨ ਕਹਿ ਦਿੰਦੇ ਆ, ਲਾਂਚ ਕੀਤੀ ਆ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਖਾਬਾਰੋਵਸਕ। ਇਹ ਰੂਸ ਵੱਲੋਂ ਤਿਆਰ ਕੀਤਾ ਗਿਆ ਨਿਊਕਲੀਅਰ ਪਾਵਰਡ ਮਨੁੱਖਤਾ ਰਹਿਤ ਪੋਸਾਈਡਨ ਡਰੋਨ ਆ, ਜਿਸ ਨੂੰ ਸਟੇਟਸ ਛੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਇਹਨੂੰ ਇਸ ਸਬਮਰੀਨ ਵਿੱਚ ਪਾ ਕੇ ਯੂਕਰੇਨ ਵੱਲ ਭੇਜਿਆ ਗਿਆ ਹੈਗਾ ਤੇ ਜਿਹੜਾ ਇਹ ਡਰੋਨ ਆ, ਸਮੁੰਦਰ ਵਿੱਚ ਰੇਡੀਓ ਐਕਟਿਵ ਸੁਨਾਮੀ ਵੀ ਪੈਦਾ ਕਰ ਸਕਦਾ ਤੇ ਇਸ ਨੂੰ ਡੋਮਸਡੇ ਵੈਪਨ ਵੀ ਕਹਿੰਦੇ ਆ, ਕਿਉਂਕਿ ਇਸ ਦੀ ਵਰਤੋਂ ਨਾਲ ਵੱਡੇ ਪੱਧਰ ਤੱਕ ਜੀਵਨ ਵੀ ਨਸ਼ਟ ਹੋ ਸਕਦਾ ਹੈਗਾ। ਅੱਜ ਦੇ ਕਰੰਟ ਅਫੇਅਰ ਇੱਥੇ ਸਮਾਪਤ ਹੁੰਦੇ ਆ। Thank you.